ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਗੱਲ ਕਰਨ ਲੱਗਿਆ ਹਾਂ ਬੰਦਿਆਂ ਦੇ ਵੱਖ-ਵੱਖ ਅਲੱਗ-ਅਲੱਗ ਦਿਮਾਗ ਹੁੰਦੇ ਆ ਤੇ ਵੱਖ-ਵੱਖ ਅਲੱਗ-ਅਲੱਗ ਹੀ ਸੋਚ ਹੁੰਦੀ ਹੈ। ਕੋਈ ਬੰਦਾ ਕਿਸੇ ਨਾਲ ਹੇਰਾਫੇਰੀ ਕਰਕੇ ਖੁਸ਼ ਹੋ ਜਾਂਦਾ ਹੈ, ਕੋਈ ਕਿਸੇ ਨੂੰ ਧੋਖਾ ਦੇ ਕੇ ਖੁਸ਼ ਹੋ ਜਾਂਦਾ ਹੈ ਤੇ ਕੋਈ ਕਿਸੇ ਨਾਲ ਠੱਗੀ ਮਾਰ ਕੇ ਖੁਸ਼ ਹੋ ਜਾਂਦਾ ਹੈ। ਇਸੇ ਤਰ੍ਹਾਂ ਇੱਕ ਪਿੰਡ ਦੇ ਵਿੱਚ ਇੱਕ ਮੁੰਡਾ, ਝੂਠ ਬੋਲਣ ਦੀ ਆਦਤ ਸੀ ਉਹਨੂੰ, ਉਹ ਝੂਠ ਬੋਲ ਕੇ ਹੀ ਖੁਸ਼ੀ ਮਹਿਸੂਸ ਕਰਦਾ ਸੀ। ਉਸ ਪਿੰਡ ਦੇ ਵਿੱਚ ਬਘਿਆੜ ਪੈਂਦਾ ਸੀ। ਪਿੰਡ ਦੇ ਲੋਕ ਸੀ ਤਾਂ ਬਹੁਤ ਦੁਖੀ, ਪਰ ਫਿਰ ਵੀ ਉਹਨਾਂ ਨੇ ਹੌਸਲਾ ਨਾ ਹਾਰਿਆ। ਜਦੋਂ ਕਿਸੇ ਪਾਸੇ ਰੌਲਾ ਪੈਣਾ ਕਿ ਬਘਿਆੜ ਆ ਗਿਆ, ਤੇ ਉਹਨਾਂ ਨੇ ਇਕੱਠੇ ਹੋ ਕੇ ਡਾਂਗਾਂ ਸੋਟੇ ਲੈ ਕੇ ਉੱਥੇ ਪਹੁੰਚ ਜਾਣਾ ਤੇ ਬਘਿਆੜ ਡਰਦਾ ਭੱਜ ਜਾਂਦਾ ਸੀ। ਇਸ ਤਰ੍ਹਾਂ ਉਹ ਨੁਕਸਾਨ ਹੋਣ ਤੋਂ ਬਚ ਜਾਂਦੇ ਸੀ। ਇੱਕ ਜਿਹੜਾ ਪਿੰਡ ਦਾ ਮੁੰਡਾ, ਝੂਠ ਬੋਲਣ ਦੀ ਆਦਤ ਸੀ ਜਿਹਨੂੰ, ਉਹਦੇ ਕੋਲੇ ਭੇਡਾਂ ਬੱਕਰੀਆਂ ਸੀਗੀਆਂ। ਉਹ ਇੱਕ ਦਿਨ ਭੇਡਾਂ ਬੱਕਰੀਆਂ ਚਾਰਨ ਵਾਸਤੇ ਬਾਹਰ ਚਲਿਆ ਗਿਆ ਤੇ ਉੱਚੇ ਟਿੱਬੇ ਦੇ ਉੱਤੇ ਖੜ੍ਹ ਕੇ ਰੌਲਾ ਪਾਉਣ ਲੱਗ ਪਿਆ। ਕਹਿੰਦਾ, ਬਘਿਆੜ ਆ ਗਿਆ, ਬਘਿਆੜ ਆ ਗਿਆ। ਲੋਕਾਂ ਨੇ ਰੌਲਾ ਸੁਣਿਆ, ਉਹ ਡਾਂਗਾਂ ਸੋਟੇ ਲੈ ਕੇ ਭੱਜੇ ਤੇ ਉੱਥੇ ਟਿੱਬੇ ਕੋਲੇ ਪਹੁੰਚ ਗਏ ਤੇ ਉਹ ਮੁੰਡੇ ਨੇ ਅੱਗੋਂ ਹੱਸ ਕੇ ਵਿਖਾਤਾ, ਕਹਿੰਦਾ, ਮੈਂ ਤਾਂ ਊਂ ਹੀ ਕਰਦਾ ਸੀ, ਬਘਿਆੜ ਤਾਂ ਨਹੀਂ ਆਇਆ। ਉਹ ਲੋਕ ਬੁੜ-ਬੁੜ ਕਰਦੇ ਘਰਾਂ ਨੂੰ ਮੁੜ ਗਏ। ਇਸੇ ਤਰ੍ਹਾਂ ਤੀਜੇ ਚੌਥੇ ਦਿਨ ਫੇਰ ਉਹ ਟਿੱਬੇ 'ਤੇ ਖੜ੍ਹ ਕੇ ਰੌਲਾ ਪਾਉਣ ਲੱਗ ਪਿਆ, ਕਹਿੰਦਾ, ਬਘਿਆੜ ਆ ਗਿਆ, ਬਘਿਆੜ ਆ ਗਿਆ। ਲੋਕ ਫਿਰ ਡਾਂਗਾਂ ਸੋਟੇ ਲੈ ਕੇ ਉੱਧਰ ਨੂੰ ਭੱਜੇ ਤੇ ਉੱਥੇ ਜਾ ਕੇ ਵੇਖਿਆ, ਉਹਨੇ ਫੇਰ ਹੱਸ ਕੇ ਵਿਖਾ ਦਿੱਤਾ, ਕਹਿੰਦਾ, ਨਹੀਂ, ਮੈਂ ਤਾਂ ਐਵੇਂ ਹੀ ਕਰਦਾ ਸਾਂ। ਤੇ ਉਸ ਦਿਨ ਤਾਂ ਫਿਰ ਲੋਕ ਬਾਹਲੇ ਤੰਗ ਹੋ ਗਏ। ਕੋਈ ਵੀ ਆਪਦਾ ਕੰਮ ਕਾਰ ਛੱਡ ਕੇ ਜਾਂਦਾ, ਫਿਰ ਭੱਜ ਕੇ ਜਾਣਾ ਉੱਥੇ, ਹੌਂਕਦੇ ਉੱਥੇ ਪਹੁੰਚਦੇ ਸੀ। ਤੇ ਉਸ ਦਿਨ ਤਾਂ ਫਿਰ ਉਹ ਉੱਚੀ ਉੱਚੀ ਬੋਲਦੇ ਗਏ ਤੇ ਉਹਨੂੰ ਗਾਲਾਂ ਵੀ ਕੱਢਦੇ ਗਏ ਵੀ ਇਹ ਤਾਂ ਨਿੱਤ ਹੀ ਐਂ ਕਰਦਾ। ਤੇ ਉਹਨੇ ਕਦੇ ਇਹ ਨਹੀਂ ਸੋਚਿਆ ਸੀ ਵੀ ਬਘਿਆੜ ਤਾਂ ਸਾਡੀ ਜੂਹ ਵਿੱਚ ਰਹਿੰਦਾ, ਕਦੇ ਸੱਚੀ ਮੁੱਚੀ ਵੀ ਬਘਿਆੜ ਆ ਸਕਦਾ ਹੈ। ਪਰ ਉਹ ਆਪਣੀਆਂ ਆਦਤਾਂ ਤੋਂ ਮਜਬੂਰ ਸੀ, ਹਟਦਾ ਨਹੀਂ ਸੀਗਾ। ਫਿਰ ਚੌਥੇ ਪੰਜਵੇਂ ਦਿਨ ਬਘਿਆੜ ਆ ਗਿਆ ਤੇ ਉਹ ਰੌਲਾ ਪਾਉਣ ਲੱਗਾ। ਉਸ ਦਿਨ ਕੋਈ ਨਾ ਗਿਆ, ਕਹਿੰਦੇ ਇਹਦੀ ਤਾਂ ਆਦਤ ਹੈ, ਇਹ ਤਾਂ ਐਵੇਂ ਝੂਠ ਮਾਰਦਾ ਰਹਿੰਦਾ ਤੇ ਐਵੇਂ ਆਖਦਾ ਰਹਿੰਦਾ। ਤੇ ਬਘਿਆੜ ਨੇ ਸਾਰੀਆਂ ਭੇਡਾਂ ਦਾ ਨੁਕਸਾਨ ਕਰਤਾ, ਕੋਈ ਪਾੜ ਪੂੜ ਕੇ ਸਿੱਟ ਗਿਆ, ਕੋਈ ਕਿਵੇਂ ਮਰ ਗਈ, ਕੋਈ ਕਿਵੇਂ ਮਰ ਗਈ। ਤੇ ਦੋਸਤੋ, ਧਿਆਨ ਰੱਖਣਾ ਚਾਹੀਦਾ ਬੰਦੇ ਨੂੰ ਕਿਸੇ ਵੀ ਆਦਤ ਵੱਲੋਂ ਮਜਬੂਰ ਨਹੀਂ ਹੋਣਾ ਚਾਹੀਦਾ, ਖਿਆਲ ਰੱਖਣਾ ਚਾਹੀਦਾ ਕਿ ਮੈਂ ਕੀ ਕਰਦਾ ਹਾਂ।